ਤੇ ਜਨਰਲ 74 ਮੀਤ ਪ੍ਰਧਾਨ ਸੀਨੀਅਰ ਮੀਤ ਪ੍ਰਧਾਨ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਉਥੇ ਜਸਵੀਰ ਸਿੰਘ ਜੀ ਤਾਂ ਤੇ ਸਾਰੇ ਜਿੱਤੇ પ્રેમ ਪਿਆਰ ਨਾਲ ਜਿਨ੍ਹਾਂ ਨੇ ਸਦਾ ਦਿੱਤਾ ਸਾਰੀਆਂ ਗੁਰਸੇਖ ਸੰਤਾਂ ਨੂੰ ਤੇ ਸਾਰਿਆਂ ਨੂੰ ਗੱਲ ਦੀ ਫਤਿਹ ਦਿਜਾਉਣਾ ਗੱਲ ਦੀ ਫਤਿਹ ਦਿਜਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਆਪਾਂ ਦਰਸ਼ਨ ਦਜ਼ਾਰੇ ਕਰਨ ਵਾਸਤੇ ਦਰਸ਼ਨ ਦੇਖ ਜੀਣਾ ਗੋਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਅੱਜ ਜਿੱਥੇ ਅਸੂਦੀ ਸੰਗਰਾਂਦ ਦਾ ਵਿਹੜਾ ਹੈ ਤੇ ਅੱਜ ਆਪਾਂ ਉਸ ਹਸਤਾਨ ਤੇ ਦਰਸ਼ਨ ਕਰ ਰਹੇ ਆ ਤਹੀ ਪ੍ਰਕਾਸ਼ ਹਮਾਰਾ ਭੈਉ ਕਰਨਾ ਸ਼ਹਿਰ ਬਿਲਾ ਭਾਉ ਲਿਓ ਜਦੋਂ ਆਪਾਂ ਦੇਸ਼-ਵਦੇਸ਼ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚ ਰੋਜ਼ ਹੀ ਅਮਰਤਵੇਰੇ ਤੇ ਸ਼ਾਮ ਨੂੰ ਜਦੋਂ ਆਪਾਂ ਕਸ਼ਰੀ ਪਟਨਾ ਸਾਹਿਬ ਦੇ ਦਰਸ਼ਨ ਕਰਦੇ ਆਂ ਤੇ ਜਿਹੜਾ ਹਮੇਸ਼ਾ ਹੀ ਆਪਣੇ ਜਿਹੜਾ ਉਹ ਸਾਹਮਣੇ ਆਉਂਦਾ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਬਿਟੈ ਭਾਉ ਗਇਓ ਤੇ ਜਿੱਥੇ ਅੱਜ ਆਪਾਂ ਦਰਸ਼ਨ ਕਰਨ ਵਾਸਤੇ ਪਹੁੰਚੇ ਆਂ ਤੇ ਉੱਥੇ ਹੀ ਅੱਜ ਆਪਾਂ ਪੰਤਨ ਸਾਹਿਬ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਉਹਨਾਂ ਦਾ ਅੱਜ ਜੋਤੀ ਜੋਤ ਜਿਹੜਾ ਇਹ ਸਮਾਵਨ ਦਾ ਵੀ ਜਿਹੜਾ ਅੱਜ ਆਪਾਂ ਦਿਹਾੜਾ ਮਨਾ ਰਹੇ ਆ ਜਿੱਥੇ ਆਪਾਂ ਪਿਛਲੇ ਦਿਨੀ ਪੰਜਾਬ ਦੇ ਵਿੱਚ ਤੇ ਉੱਥੇ ਹੀ ਸ੍ਰੀ ਗਰਤਾਰ ਪੁਰਸਾਹਿਬ ਜਿੱਥੇ ਆਪਾਂ ਪਾਕਿਸਤਾਨ ਦੇ ਵਿੱਚ ਤੇ ਡੇਰਾ ਪਾਪਾ ਨਾਨਕ ਤੋਂ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਆ ਤੇ ਉਸ ਵਸਤਾਂ ਦੇ ਵੀ ਐਸੀ ਜਲ ਜਿਹੜਾ 사ਤਗੁਰਾਂ ਦੇ ਚਰਨ ਜੋ ਕੇ ਰਾਵੀ ਦਰਿਆ ਜਿਹੜਾ ਉੱਤੇ 10-10 11-12 ਫੁੱਟ ਜਿਹੜਾ ਜਲ ਸੀ ਉਹ 사ਤਗੁਰਾਂ ਦੇ ਅਸਥਾਨ ਤੇ ਦਰਸ਼ਨ ਕਰਕੇ ਤੇ ਉਹ ਜਿਹੜਾ ਵਾਪਸ ਗਿਆ ਤੇ ਜਿੱਥੇ ਆਪਾਂ ਇਹ ਦਰਸ਼ਨ ਕੀਤੇ ਤੇ ਅੱਜ ਜਿਹੜਾ ਆਪਾਂ ਭੰਤਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਆਪਾਂ ਇੱਥੇ ਪ੍ਰਕਾਸ਼ ਦਿਹਾੜੇ ਨੂੰ ਲਾਉਂਦੇ ਆ ਤੇ ਉਹ ਜਿਹੜੇ ਮੈਨੂੰ ਉਹ ਵੀ ਸਮਾਂ ਯਾਦ ਆਉਂਦਾ ਜਦੋਂ ਭੰਤਨ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਆਪਾਂ ਬਹੁਤ ਵੱਡੀ ਸ਼ਤਾਬ ਦੇ ਜਿਹੜੀ ਆ ਮਨਾਈ 2017 ਦੇ ਵਿੱਚ ਉਸ ਵੇਲੇ ਜਿਹੜੇ ਇੱਥੋਂ ਦੇ ਮਾਨਯੋਗ ਮੁੱਖ ਮੰਤਰੀ ਸੀ ਤੇ ਹੁਣ ਵੀ ਮੁੱਖ ਮੰਤਰੀ ਨੇ ਸ੍ਰੀ ਨਦੀਸ਼ ਕੁਮਾਰ ਜੀ ਜਿਨ੍ਹਾਂ ਨੇ ਜਿਹੜੇ ਐ ਬਹੁਤ ਹੀ ਵੱਡੇ ਪ੍ਰਬੰਧ ਕੀਤੇ ਬੇਮਿਸਾਲ ਪ੍ਰਬੰਧ ਕੀਤੇ ਤੇ ਅਮਰਤ ਵੇਲੇ ਜਿਹੜੇ ਆ 12 ਵਜੇ ਤੋਂ ਲੈ ਕੇ ਇਸੇ ਜਗ੍ਹਾ ਤੇ ਜਿਹੜੇ ਆ ਕੇ ਤੇ ਨਾਲ ਹੀ ਜਿੱਥੇ ਸਾਰੀਆਂ ਆਪਾਂ ਗੁਰਸਿੱਖ ਸੰਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਦੇ ਆ ਤੇ ਉਵੇਂ ਉਹ ਵੀ ਇੱਥੇ ਆ ਕੇ ਦਰਸ਼ਨ ਗੁਰੂ ਸਾਹਿਬ ਦੇ ਕਰਦੇ ਨੇ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ 사ਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਜਿਤ ਲਾਏ ਮਨ ਜਿੰਦਿਆ ਫਲ ਪਾਉਣਾ ਆਮਾ ਵਿੱਚੋਂ ਜਾਏ ਜਿੱਥੇ ਪ੍ਰਧਾਨ ਸਾਹਿਬ ਜੋਰੀ ਸਾਹਿਬ ਨੇ ਜਿੱਥੇ ਮੱਜਨ ਕਰ ਰਾਇ ਸੀ ਜਦੋਂ ਪਿਛਲੇ ਦਿਨੀ ਜਿਹੜੇ ਪ੍ਰੋਗਰਾਮ ਅਨਿਕਨ ਵਾਸਤੇ ਸਾਰਿਆਂ ਨੇ ਗੁਰਮਤੇ ਕੀਤੇ ਉੱਤੇ ਸਿੰਘ ਸਾਹਿਬ ਸਾਡੇ ਸਰਕਾਰ ਜੋ ਕਹਿੰਦੀ ਬਲਵੰਤ ਸਿੰਘ ਜਿਹੜੇ ਤਕਸ਼ਰੀ ਪਟਨਾ ਸਾਹਿਬ ਦੇ ਜ਼ਿਲੇਦਾਰ ਨੇ ਸਿੰਘ ਸਾਹਿਬ ਨੇ ਤੇ ਉੱਥੇ ਹੀ ਜਿਹੜੇ ਸਰਦਾਰ ਗੁਲਿੰਦਰ ਸਿੰਘ ਬਾਵਾ ਜਿਹੜੇ ਬੰਬੇ ਦੇ ਵਿੱਚ ਨੇ ਜਸਵੀਰ ਸਿੰਘ ਤਾ ਤੇ ਮੇਰੀ ਜੜੀਆਂ ਉੱਥੋਂ ਦੇ ਪ੍ਰਧਾਨ ਸਾਹਿਬ ਨੇ ਗਰਮਤਾ ਕਰਵਾਇਆ ਕਿ ਜਿਹੜੇ ਵੱਡੇ ਪ੍ਰੋਗਰਾਮ ਉਲੰਕੇ ਗਏ ਜਿੱਥੇ ਆਪਾਂ ਪਿਛਲੇ ਚ ਕਿੰਨੀ ਜਿਹੜਾ ਉਹ ਦਰਸ਼ਕ ਕੀਤੇ ਨੇ ਧੰਨ ਧੰਨ ਸਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਲੈ ਕੇ ਬੋਲੇ ਸਤਨਾਮ ਸ੍ਰੀ ਵਾਹਿਗੁਰੂ ਜਿੱਥੇ ਆਪਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੇ ਜੋਤੀ ਜੋਤ ਜਿਹੜਾ ਅੱਜ ਪਰਮਾਣ ਦੇ ਗਿਆਨੀ ਸੰਜੀ ਹੋਰਾਂ ਨੇ ਗਾਨੀ ਸਤਨਾਮ ਸੰਜੀ ਹੋਰਾਂ ਨੇ ਜਿਹੜਾ ਸਾਰਾ ਇਤਿਹਾਸ ਸਾਹਿਬ ਜੀ ਦੇ ਸਾਹਮਣੇ ਜਿਹੜਾ ਉਹ ਰੱਖਿਆ ਆਪ ਜੀ ਨੂੰ ਫਸਾ ਦੁਆਰਾ ਦਿਹਾਲ ਕੀਤਾ ਸ੍ਰੀ ਗੁਰੂ ਨਾਨਕ ਆਪ ਪਰਮੇਸ਼ਰ ਅਵਤਾਰ ਨੀਓ ਸ਼ੁਭ ਵਾਸ ਬੰਧਾਨਾ ਤੁਹਰੋ ਨਿਯੋਗ ਪਰਹੇ ਦੇ ਹੈ ਜੇ ਸਾਹਿਬੇ ਆਪਨ ਮਤ ਗੁਰਜਾਨਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਾਂ ਨੂੰ ਸਤਨਾਮ ਵਾਹਿਗੁਰੂ ਕਾ ਗੁਰੂ ਰਾਣ ਦੇ ਜਾਪੇ ਉਹ ਸਹੀ ਸਾ ਮੰਤਰ ਪ੍ਰਭ ਆਲਤਾ ਦੀਨਾ ਵਾਹਿਗੁਰੂ ਪਦ ਪਾਵਨ ਕੀਤਾ ਸੋ ਏਕ ਏਕ ਅੱਖਰ ਜਿਹੜਾ ਵਾਹਿਗੁਰੂ ਜਿਹੜਾ ਹੈ ਨਾ ਇਹ ਏਕ ਏਕ ਅੱਖਰ ਸਾਰੇ ਜੁਗਾ ਦਾ ਲੈ ਕੇ ਗੁਰੂ ਸਾਹਿਬ ਨੇ ਵਾਹਿਗੁਰੂ ਜਿਹੜਾ ਸ਼ਬਦ ਉਚਾਰਨ ਕੀਤਾ ਕਈ ਕਈ ਗਲਪ ਜਿਹੜਾ ਏਕ ਏਕ ਅੱਖਰ ਦੀ ਸਾਧਨਾ ਕਰਕੇ ਉਹ ਆਪਾਂ ਨੂੰ ਉਸ ਤੇ ਜਿਹੜਾ ਵਾਹਿਗੁਰੂ ਸ਼ਬਦ ਗੁਰੂ ਨਾਨਕ ਸਾਹਿਬ ਮਿਲਿਆ ਮਾਛੇ ਕੀਤਾ ਸੋ ਜਿੱਥੇ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ ਆ ਜੋਤੀ ਜੋਤ ਦਾ ਦਿਹਾੜਾ ਮਨਾ ਰਹੇ ਆ ਤੇ ਉੱਥੇ ਜਿਹੜੇ ਆ ਇਹ ਇਤੋਂ ਦੀ ਮਰਿਆਦਾ ਹੈ ਜਿਹੜਾ ਆ ਪ੍ਰਸ਼ਾਦ ਲੈ ਆ ਕੇ ਰੱਖਿਆ ਸੋ ਅੱਜ ਸ਼ਾਮ ਨੂੰ ਜਦੋਂ ਮੈਂ ਆਇਆ ਪਤੂਲੇ ਤੋਂ ਦੁਪਹਿਰੇ ਜਾਨੀ ਸਿੰਘ ਜੀ ਹਰਾਂ ਦੇ ਦਰਸ਼ਨ ਹੋਏ ਤੇ ਮੈਂ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਗੁਰੂ ਨਾਨਕ ਸੂਰਜ ਕੋਲ ਜਿੱਥੇ ਮੁਖਿ ਸਾਹਿਬ ਨੇ ਜਿਹੜਾ ਨਾ ਜਾਂਦਾ ਜੰਮਾ ਉਸ ਸਥਾਨ ਤੇ ਜਿਹੜਾ ਆ ਜੀ ਇਹ ਸੀਤਲ ਕੁੰਡ ਜਿਹੜਾ ਉੱਥੇ ਦਰਸ਼ਨ ਕਰਕੇ ਮੈਂ ਉੱਥੇ ਆਇਆ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਬਹੁਤ ਹੀ ਰਮਣੀਕ ਹਸਤਾਨ ਹੈ ਜਿੱਥੇ ਬਾਬਾ ਮਹਿੰਦਰ ਸਿੰਘ ਜੀ ਯੂਕੇ ਆਲਿਆਂ ਨੇ ਜਿਹੜੀਆਂ ਸੇਵਾਵਾਂ ਕਰਵਾਈਆਂ ਤੇ ਇਸ ਹਸਤਾਨ ਤੇ ਵੀ ਜਿਹੜਾ 2016 ਦੇ ਵਿੱਚ ਸਤਾਰਾਂ ਦੇ ਵਿੱਚ ਬਾਬਾ ਮਹਿੰਦਰ ਸਿੰਘ ਜੀ ਹੋਰ ਆਨੇ ਜਿਹੜੀਆਂ ਸੇਵਾਵਾਂ ਕਰਵਾਈਆਂ ਯੂਕੇ ਆਲਿਆਂ ਨੇ ਉਹ ਹੀ ਬਾਬਾ ਜਿਹੜੇ ਆ ਤਕਬੀਰ ਸਿੰਘ ਜੀ ਭੂਮੀਓ ਮਾਂ ਮੁਰਖਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੋਰ ਵੀ ਜਿੱਥੇ ਸੰਤ ਮਾਂ ਮੁਰਖ ਸੇਵਾਵਾਂ ਕਰਵਾ ਰਹੇ ਨੇ ਆਪਾਂ ਬਹੁਤ ਹੀ ਧੰਨਤਾਵਾ ਅਦੇ ਯੋਗ ਆ ਵੱਡੇ ਪਾਗਾਂ ਵਾਲਿਆਂ ਜਿੱਥੇ ਪੰਜਾਬ ਤੋਂ ਉੱਥੇ ਹੀ ਇੱਥੋਂ ਦੇ ਜਿਹੜੇ ਬਿਹਾਰ ਦੇ ਵੀ ਬਹੁਤ ਸਾਰੀਆਂ ਗੁਰਸਿੱਖ ਸੰਤਾਂ ਜਿਹੜੀਆਂ ਨੇ ਉਹ ਬੱਚੀਆਂ ਹੋਈਆਂ ਨੇ ਜਦੋਂ ਆਪਾਂ ਗੱਲ ਕਰਨਾ ਆ ਕੱਲ ਨੂੰ ਜਿਹੜੇ ਆ 350 ਸਾਲਾ ਸ਼ਹੀਦੀ ਸ਼ਤਾਂ ਦੀ ਜਿਹੜੀ ਹਰ ਤੁਸੀਂ ਜੀ ਨੇ ਤੇਗ ਬਹਾਦਰ ਸਿੰਘ ਰਿਆ ਘਰ ਨਾਲ ਰਹਦੇ ਆਵੇ ਧਾਏ ਸਭ ਥਾਈ ਹੋਏ ਸਹਾਏ ਸਭ ਥਾਈ ਹੋਏ ਸਹਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜੀ ਆਪਣੀ ਸ਼ਹੀਦੀ ਦਿੱਤੀ ਜਿੱਥੇ ਆਪਾਂ ਲਾਲ ਕਿਲੇ ਦੇ ਸਾਹਮਣੇ ਜਿਹੜਾ ਚਾਂਦਨੀ ਚੌਕ ਤੇ ਉੱਥੇ ਸੀਸਕਾ ਇਨਸਾਬ ਦੇ ਆਪਾਂ ਦਰਸ਼ਨ ਕਰਦੇ ਆ ਉਸ ਹਸਤਾਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਤਰਨ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ ਦਿੱਤੀ ਤੇ ਨਾਲ ਹੀ ਉਹਨਾਂ ਦੇ ਭਾਈ ਮਤੀਦਾ ਜੀ ਭਾਈ ਸੱਲੀਦਾ ਜੀ ਤੇ ਭਾਈ ਵਿਆਲਾ ਜੀ ਜਿਨ੍ਹਾਂ ਦੀ ਅਪਰ 350 ਸਾਲਾਂ ਦਾ ਸ਼ਹੀਦੀ ਸਤਾਂ ਦੀ ਜਿੱਤੇ ਸਮੁੱਚਾ ਹੀ ਖਾਲਸਾ ਪੰਥ ਵਿਸ਼ਵ ਭਰ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਦੇ ਵਾਰ ਸੰਗਤਾਂ ਉੱਥੇ ਸਾਰੇ ਹੀ ਧਰਮਾਂ ਦੇ ਜਿਹੜੇ ਲੋਕ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹੀ ਜਿਹੜੇ ਐ ਸ਼ਹੀਦੀ ਸਤਾਂ ਦੀ ਮਨਾਉਣੀ ਆਪਾਂ ਮੈਨੂੰ ਯਾਦ ਹੈ ਜਦੋਂ 300 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਉਣੀ ਕੀਤੀ ਸੀ ਤੇ ਉਦੋਂ ਵੀ ਬਹੁਤ ਵੱਡੇ ਪ੍ਰੋਗਰਾਮ ਹੋਏ ਸੀ 1975 ਦੇ ਵਿੱਚ ਹੁਣ ਵੀ ਜਿਹੜੀ ਹੈ 23 24 ਤੇ 25 ਨਵੰਬਰ ਨੂੰ ਜਿੱਤੇ ਆਪਾਂ ਸ਼੍ਰੀ ਆਨੰਦਪੁਰ ਸਾਹਿਬ ਜਿੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ਟਾ ਸਤਕਾਰ ਦਾ ਅੰਗੀਤਾਂ ਗਿਆ ਸੀ ਗੁਰਦੁਆਰਾ ਸ਼ੀਸ਼ ਗੰਜਾਲ ਤੇ ਉਸ ਉਸਤਾਨ ਤੇ ਤੇ ਜਿਹੜਾ ਚਾਂਗਣੀ ਚੌਂਕ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਗੁਰਦੁਆਰਾ ਸ੍ਰੀ ਗੋਬਿੰਦ ਸਿੰਘ ਸਾਹਿਬ ਜਿਹੜੇ ਵੱਡੇ ਪ੍ਰੋਗਰਾਮ ਹੋਣੇ ਨੇ ਉਹ ਲਾਲ ਕਿਲੇ ਦੇ ਸਾਹਮਣੇ ਜਿਹੜਿਆ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ ਇਹ ਦਿੱਲੀ ਦੇ ਵਿੱਚ ਵੀ ਦਿੱਲੀ ਗੁਰਦੁਆਰਾ ਗਵਰਨਰ ਕਮੇਟੀ ਵੱਲੋਂ ਸ਼ਰੌਣੀ ਗੁਰਦੁਆਰਾ ਸਰਵੰਧ ਕਮੇਟੀ ਵੱਲੋਂ ਉਹਨੇ ਜਿਹੜਾ ਕਸ਼ਮੀਰ ਪਟਨਾ ਸਾਹਿਬ ਵੱਲੋਂ ਜਿਹੜੇ ਆ ਇੱਕ ਵਿਸ਼ਾਲ ਜਾਗਰਤੀ ਯਾਤਰਾ ਜਿਹੜੀ ਹੈ ਇਹ ਇੱਥੋਂ ਦੇ ਸਰਕਾਰ ਜੋ ਸਟ੍ਰਿੰਗ ਹੈ ਆਪਨਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਗਵਾਈ ਦੇ ਵਿੱਚ ਆ ਗਿਆ ਪਹੀਆ ਕਰਾਲ ਕੀ ਤਰੇ ਤਾਰੇ ਕੰਠ ਸਭ ਸੇਖਰ ਨੇ ਹੁਕਮ ਹੈ ਗੁਰੂ ਮਹਾਨ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾ ਅਗਵਾਈ ਦੇ ਵਿੱਚ ਇਹਨਾਂ ਦੀ ਸ਼ਤਲ ছায়ਾ ਦੇ ਵਿੱਚ ਜਿਹੜੇ ਵਿਸ਼ਾਲ ਨਗਰ ਕੀਤਾ ਗੋਦਰਾ ਗੁਰੂ ਦਾ ਸਾ ਜਿਹੜਾ ਪਟਨਾ ਸਾਹਿਬ ਇਹ ਕਿੱਥੇ ਹਾਂ ਮਹਾਰਾਜ ਪੂਰੀ ਹੁੰਦੀ ਹੈ ਉਸ ਹਸਤਾਨ ਤੇ ਆਪਾਂ ਜਿਹੜੇ ਆ ਕੱਲ ਨੂੰ ਅਹ ਨਗਰ ਕੀ ਤਨ ਜਿਹੜੇ ਨੇ ਜਾਗਰਤੀ ਯਾਤਰਾ ਉਹ ਸ਼ੁਰੂ ਹੋਣੀ ਹੈ ਤੇ ਉਸੇ ਆਸਥਾਨ ਤੋਂ ਜਦੋਂ ਆਪਾਂ ਮੈਨੂੰ ਯਾਦ ਹੈ 1900 ਜਿਹੜੀ ਹੈ 2017 ਦੇ ਜਗੰਦੀ ਗਰਾਉਂਡ ਤੋਂ ਬਹੁਤ ਹੀ ਵੱਡੇ ਜਿਹੜੇ ਨਗਰ ਕੀ ਤਨ ਜਦੋਂ ਆਪਾਂ ਸ਼ਤਾਬ ਦੀ ਬਣਾਈ ਗੋਬਿੰਦ ਸਿੰਘ ਜੀ ਤੇ ਉਦੋਂ ਜਿਹੜਾ ਇੰਨਾ ਜਿਆਦਾ ਜਿਹੜਾ ਇਕੱਠ ਸੀ ਸੰਗਤਾਂ ਦਾ ਕਾਠਾ ਮਾਰਦਾ ਹੋਇਆ ਦੋਵੇਂ ਪਾਸੇ ਇੰਨੀਆ ਜਿਆਦਾ ਸੰਗਤਾਂ ਸੀ ਤੇ ਜਿਹੜਾ ਸਵੇਰੇ ਅਮਰਤ ਵੇਲੇ ਤੋਂ ਬਾਅਦ ਵੇਲੇ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਤਕਰੀਬਨ ਮੇਰੇ ਖਿਆਲ 11 12 ਵਜ ਗਏ ਸੀ ਤੇ ਮੈਂ ਵੀ ਉਹ ਹਾਥੀ ਤੇ ਚੜ ਗਿਆ ਵੀ ਜੇ ਸੌਖੇ ਰਵਾਂਗੇ ਉਹ ਹਾਥੀ ਤੋਂ ਉਤਰਿਆ ਹੀ ਨਾ ਗਿਆ ਮਸਾ ਨਹੀਂ ਇੱਥੇ ਆ ਕੇ ਜਿਹੜਾ ਉਹ ਜਦੋਂ ਸਮਾਪਤੀ ਹੋਈ ਤੇ ਤਰਸ ਚਾਹ ਤੇ ਜਿਹੜਾ ਸਾਹਮਣੇ ਬੜੀ ਮੁਸ਼ਕਲ ਨਾਲ ਉੱਤਰ ਕੇ ਇੱਥੇ ਪਹੁੰਚੇ ਬਹੁਤ ਹੀ ਗੁਰੂ ਸਾਹਿਬ ਦੀ ਕਿਰਪਾ ਦਾ ਸ੍ਰੀ ਕਨਾਲਾ ਸਾਹਿਬ ਦੇ ਕੱਲ ਨੂੰ ਵੀ ਉਹੀ ਉਹਦੀ ਵੱਡੇ ਜਿਹੜੇ ਇਹ ਮਹਾਨ ਜਿਹੜੇ ਗੁਰੂ ਸਾਹਿਬ ਦੀ ਫਹੀਦਿਸ਼ਤਾ ਉਹਦੀ ਨੂੰ ਸਮਰਪਿਤ ਯਾਤਰੀ ਯਾਤਰਾ ਜਿਹੜੀ ਆਰੰਭ ਹੋਣੀ ਹੈ ਜਿਹੜੀ ਨੌ ਰਾਜਿਆਂ ਦੇ ਵਿੱਚ ਦੀ ਹੁੰਦੀ ਹੋਈ ਤੇ ਸ੍ਰੀ ਰਾਜਪੁਰ ਸਾਹਿਬ ਦੇ ਸਮਾਪਤੀ ਹੋਣੀ ਹੈ ਜਿੱਥੇ ਆਪਾਂ ਪਿਛਲੇ ਦਿਨੀ ਆਸਾਮ ਦੇ ਵਿੱਚ ਉਹ ਦੁਹਰਾ ਤੋਂ ਥੋਬਲੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿੱਥੇ ਅਸਥਾਨ ਨੇ ਘੋਪੁਰਾ ਥੋਬਲੀ ਸਾਹਿਬ ਉੱਥੇ ਵੀ ਦਰਸ਼ਨ ਕੀਤੇ ਉੱਥੋਂ ਵੀ ਜਿਹੜੀ ਹੈ ਇੱਕ ਨਗਨ ਕੀਰਤਨ ਆਰੰਭ ਹੋਏ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਆ ਉਹ ਵੀ ਪੰਜਾਬ 'ਚ ਪਹੁੰਚਨੇ ਨੇ ਅਜੇ ਜਿਹੜੇ ਆ 23 24 25 ਨਵੰਬਰ ਨੂੰ ਤੇ ਆਪਾਂ ਸਾਰਿਆਂ ਨੇ ਇਸੇ ਸਥਾਨ ਤੇ ਜਿਹੜਾ ਇਹ ਮਹਾਨ ਨਗਨ ਕੀਰਤਨ ਆਰੰਭ ਹੋਣਾ ਹੈ ਇਹਦੇ ਵਿੱਚ ਜਰੀ ਰੰ ਚੜ ਕੇ ਹਾਜ਼ਰੀਆਂ ਲਵਾਉਣੀਆਂ ਨੇ ਉਹ ਹੀ ਇੱਕ ਵਿਸ਼ਾਲ ਨਗਨ ਕੀਰਤਨ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਰੀਆਂ ਇਹ ਹੰਕਸਣ ਜਥੇਬੰਦੀਆਂ ਵੱਲੋਂ ਉਹ ਜਿਹੜੀਆਂ ਰਾਜ ਪ੍ਰਸ਼ਾਦ ਕੋ ਗੁਰਦੁਆਰਾ ਸੀਸਗੰਜ ਸਾਹਿਬ ਜਿਹੜਾ ਦਿੱਲੀ ਪੱਗ ਜਿਹੜਾ ਪਹੁੰਚਣਾ ਇੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਹਦੇ ਵਿੱਚ ਸਾਰੀ ਸਮੂਹੀਆਂ ਤੇ ਨਾਲ ਜਿਹੜਾ ਉਹਨਾਂ ਨੇ ਪੂਰਾ ਯੋਗਦਾਨ ਪਾਉਣਾ ਤੇ ਉੱਥੋਂ ਜਿਹੜਾ ਸੀਸਪੇੜ ਯਾਤਰਾ ਇਹਤ ਆਰੰਭ ਹੋਣੀ ਆ ਤੇ ਉਹ ਜਿਹੜੀ ਆ ਸੀਸਗੰਜ ਸਾਹਿਬ ਜਾ ਕੇ ਜਿਹੜੀ ਪਿੰਨਾ ਗੀਤਪੁਰ ਸਾਹਿਬ ਗੀਤਪੁਰ ਸਾਹਿਬ ਤੋਂ ਇਹ ਤੁਸ਼ਾਲ ਜਿਹੜਾ ਮਹਾਨ ਗੁਰੂ ਸਾਹਿਬ ਦਾ ਗੋਪਾ ਗਤੀ ਨੂੰ ਸਮਰਪਤ ਜਿਹੜਾ ਅਸੀਸ ਭੇਟ ਯਾਤਰਾ ਜਿਹੜੀ ਹੈ ਉਹ ਗੀਤਪੁਰ ਸਾਹਿਬ ਤੇ ਜਿਹੜੀ ਹੈ ਸ੍ਰੀ ਅਨੰਦਪੁਰ ਸਾਹਿਬ ਕਾਕਸ਼ਰੀ ਕੇਸਕਰ ਅਸੀਸ ਦਾ ਇਨਸਾਫ ਪਹੁੰਚਾ ਕੇ ਉੱਤੇ ਉਹਦੀ ਸਮਾਪਤੀ ਹੋਣੀ ਹੈ ਇਹ ਸਾਰੇ ਪ੍ਰੋਗਰਾਮ ਉੱਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਉੱਤੇ ਹੀ ਜਿਹੜੇ ਆ ਕਾਕਸ਼ਰੀ ਅਜੂਬ ਸਾਹਿਬ ਇਹ ਵੀ ਬਹੁਤ ਵੱਡੇ ਪ੍ਰੋਗਰਾਮ ਆਣੇ ਨੇ ਐਸੀਰ ਸਾਹਿਬ ਆਵਾ ਬਲਵੰਤ ਸਿੰਘ ਜੀ ਹਮੇਸ਼ਾ ਉਹ ਵੀ ਬ੍ਰਿਸ਼ਤ ਸਰਕਾਰ ਜੋਗ ਨੇ ਸ੍ਰੀ ਹਜੂਰ ਸਾਹਿਬ ਦੇ ਸਿੰਘ ਸਾਹਿਬ ਤੋਂ ਵੀ ਤੱਕ ਸ੍ਰੀ ਪਟਨਾ ਸਾਹਿਬ ਤੇ ਉਹ ਹੀ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਤੋਂ ਦੇ ਪ੍ਰਧਾਨ ਨੇ ਸੋਰੀ ਸਾਹਿਬ ਦੇ ਨਾਲ ਦੇ ਜਿੰਨੇ ਵੀ ਮੈਂ ਮੀਤ ਜਿਹੜੇ ਪ੍ਰਧਾਨ ਸੀਨੀਅਰ ਮੀਤ ਪ੍ਰਧਾਨ 77 ਸਾਲ ਜਰਨਲ 77 ਸਾਲਿਆਂ ਨੇ ਬਹੁਤ ਵੱਡਾ ਕਾਰਨਾ ਕੀਤਾ ਨਾਲ ਹੀ ਇਹਨਾਂ ਨੇ ਘੋੜਿਆਂ ਦਾ ਵੀ ਜਿਹੜਾ ਅਸੀਂ ਉਹ ਵੀ ਗੁਰੂਤਾ ਰੱਖਿਆ ਸੀ ਜਿਹੜੇ ਘੋੜਿਆਂ ਵਾਲੀ ਪੋਜਾ ਅਜੂਬ ਸਾਹਿਬ ਦਸਹਿਰਾ ਮਨਾਉਂਦੇ ਆ ਤੇ ਆਪਰ ਅਨੰਦਪੁਰ ਸਾਹਿਬ ਉੱਥੇ ਤੁਮ ਸਾਰਾ ਕਿਰਪਾ ਕਰਨਗੇ ਜਿਹੜੇ ਜਿਹੜੇ ਘੋੜੇ ਊਠ ਹਾਤੀ ਜਿਹੜੇ ਆ ਜਦੋਂ ਅਨੰਦਪੁਰ ਸਾਹਿਬ ਇਹ ਜਾਲਪੀ ਯਾਤਰਾ ਪਹੁੰਚਦੇ ਆ ਉੱਥੇ ਆਪਾਂ ਸਾਰੇ ਜੋ ਜਲਾਲ ਦੇ ਨਾਲ ਇਹਨਾਂ ਦਾ ਸਵਾਗਤ ਕਰਨਾ ਸੋ ਆਪਾਂ ਸਾਰਿਆਂ ਨੇ ਵਾਅਦਾ ਕਰਦੇ ਆ ਇਹ ਯਾਤਰਾ ਦੇ ਵਿੱਚ ਦਰਸ਼ਨ ਬਿਲਾਰੇ ਕਰਨੇ ਨੇ ਆਪ ਜੀ ਦਾ ਬਹੁਤਾਂ ਸਮਾਂ ਨਾਲ ਲੈਂਦੇ ਹੋਏ ਇਹ ਬੇਨਤੀ ਆ ਇਹਨਾਂ ਗੁਰਸ਼ਿਕਾਂ ਨੇ ਖੰਡੇ ਬਾਟੇ ਦਾ ਮਤ ਨਹੀਂ ਛੱਡਿਆ ਜਰੂਰ ਖੰਡੇ ਬਾਟੇ ਦਾ ਅਪਰਸ਼ਾਕ ਤੇ ਆਪਰਿਆ ਹੋਏ ਬਾਣੀ ਤੇ ਬਾਣੇ ਤੇ ਧਾਰ ਨਹੀਂ ਹੋਵੇ ਜਵਲਾ ਖਾਲਚਰ ਨਿਆਰਾ ਤਾਬਾ ਕੇ ਤੇ ਦੇਉ ਮੈਂ ਦੁਹਾਰਾ ਜਾਵੇ ਗਹਿਰ ਨਿਪਰਨ ਕੀ ਨੀ ਮੈਂ ਨਾ ਕਰੂੰ ਇਨ ਕੀ ਬਰਤੀਤ ਜਿਹੜਾ ਅਮਰ ਦੀ ਬਾਤ ਆਪਰ ਲੈਨੇ ਆ ਇਹਦੇ ਵਿੱਚ ਇੰਨਾ ਜੋਸ਼ ਹੁੰਦਾ ਗੁਰੂ ਸਾਹਿਬ ਦੇ ਵਰਜਮ ਜਿਹੜੇ ਹੁੰਦੇ ਨੇ ਸਮਾਗਮ ਆਪਸੇ ਇਹ ਵੀ ਲੜਾਉ ਤਰਨ ਗੋਬਿੰਦ ਸਿੰਘ ਨਾਮ ਕਹਾਉ ਉਹ ਗੁਰੂ ਸਾਹਿਬ ਨੇ ਪ੍ਰਕਾਸ਼ ਜਿਹੜੇ ਬੂਲੇ ਵੀ ਕੀਤੇ ਭਾਈ ਸਦਰਾਮ ਸਿੰਘ ਜਿਹੜੇ ਨੇ ਹਰ ਸਾਲ ਜਿਹੜੇ ਆ ਗੋਦਰਾਂ ਪਟਾ ਸਾਹਿਬ ਵਿਖੇ ਗੱਗਾਂ ਮੁਕਾਬਲੇ ਦੀ ਕਰਵਾਉਂਦੇ ਨੇ ਸਾਰੇ ਆਪਾਂ ਆਓ ਸਾਰੇ ਹੁਣ ਤੱਕ ਦੀ ਪਟਨਾ ਸਾਹਿਬ ਦੇ ਜਨਨਤ ਕਤਰ ਸਾਹਿਬ ਇਹਨਾਂ ਨੇ ਆਪ ਜੀ ਨਾਲ ਬੱਝਣ ਸਾਜੇ ਕਰਨੇ ਨੇ ਆਪ ਜੀ ਦਾ ਮੈਂ ਬਹੁਤ ਸਮਾਂ ਲਿਆ ਮੈਂ ਕਿਮਾ ਚਾਹੁੰਦਾ ਇੰਨਾ ਕੁ ਕਹਿਤਾ ਆ ਸੰਗਤਾਂ ਤੋਂ ਖਿਮਾ ਦਾ ਜਾਚ ਭੋਮਾ ਦਾ ਸ਼ਾਲੀਆਂ ਲਹਿਨ ਸਿੰਘ ਜੱਡੇ ਬੰਦੀਆਂ ਕੋਲੋਂ ਉੱਤੇ ਦਾਲਪਾਨ ਦਾ ਬਾਬਾ ਬਿਧੀ ਚੰਦ ਜੀ ਦੇ ਉਹਨਾਂ ਬਾਬਾ ਅਵਕਾਲ ਚੰਨੀ ਹੋਰਾ ਵੱਲੋਂ ਵੀ ਫੌਜਾਂ ਆਈਆਂ ਨੇ ਸਾਰੀਆਂ ਨਹਿਂਦਨ ਜੱਦੇ ਬੰਦੀਆਂ ਵੱਲੋਂ ਵੀ ਤੇ ਬਾਬਾ ਮੇਂਹਰ ਸਿੰਘ ਜੀ ਦਸ਼ਮੀਸ਼ਰਨਾ ਦਾ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਦਤ ਕੋਲੋਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਇਸ ਮਹਾਨ ਨਗਨ ਕੀਰਤਨ ਜਿਹੜੇ ਅਵਤਾਰ ਵੇਲੇ ਦੁਪਹਿਰੇ ਜਿਹੜੇ ਆਰੰਭ ਹੋਣੇ ਨੇ ਉਸ ਦੇ ਵਿੱਚ ਹਾਜ਼ਰੀਆਂ ਲਵਾਉਣੀਆਂ ਨੇ ਇਹਨਾਂ ਕਿਸੇ ਪਿੰਡ ਆਇਆ ਤੁਹਾਡੇ ਸੰਕਾ ਤੋਂ ਇਮਾਨਦਾਰਤ ਹੋਵਾਂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਈ ਕਈ